ਇੱਕ firing ਇਨਸੀਡੈਂਟ ਤੇ ਕਾਠੀਆਂ ਵਾਲਾ ਬਾਜ਼ਾਰ ਆ, ਥਾਣਾ ਕੋਤਵਾਲੀ ਦੇ ਵਿੱਚ ਪੈਂਦਾ, ਜਿੱਥੇ ਰਿਪੋਰਟ ਹੋਇਆ ਸੀਗਾ। ਮੌਕੇ ਤੇ ਆਏ ਆ ਤੇ ਇਸ ਦੀ ਜਿਹੜੀ ਆ ਤਸਦੀਕ ਸਾਡੇ ਵੱਲੋਂ ਕੀਤੀ ਜਾ ਰਹੀ ਆ। ਇਸ ਦੇ ਵਿੱਚ ਅ, ਜਿਹੜੇ ਅ, ਦੋ ਟੂ ਵੀਲਰ ਦੇ ਸਵਾਰ ਨੌਜਵਾਨ ਆਏ ਨੇ, ਜਿੱਥੇ ਇੱਕ ਰਵਨੀਤ ਸਿੰਘ ਦੇ ਨਾਮ ਇੱਕ ਲੜਕੇ ਨੂੰ ਜਿਹੜਾ ਗੋਲੀਆਂ ਲ- ਅ, ਜਿਹੜੀਆਂ ਮਾਰੀਆਂ ਗਈਆਂ ਨੇ। ਉਸ ਦੀ ਜਿਹੜੀ ਮੌਕੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰਕੇ ਜਿਹੜੀ ਇਸ ਦਾ ਫਾਈਨਲ ਹੋਊਗਾ, ਤੁਹਾਨੂੰ ਦੱਸਿਆ ਜਾਵੇਗਾ।
ਤਾਂ ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਇੱਥੇ?
ਇੱਥੇ ਅ, ਫਿਲਹਾਲ ਅਸੀਂ ਰੌਂਦ ਜਿਹੜੇ ਤੇ ਮੌਕੇ ਦੀ ਜਿਹੜਾ ਮੁਲਾਹਜ਼ਾ ਕਰ ਲਿਆ, ਰੌਂਦ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜਿਹੜੇ ਖਾਲੀ ਖੋਲ ਨੇ, ਤੇ ਸਾਰਾ ਇੱਕ ਵਾਰੀ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਨੂੰ ਇਹ ਸਾਰਾ ਦੱਸ ਦਿੱਤਾ ਜਾਵੇਗਾ।
cctv ਆ ਗਈ ਹੈ ਜੀ ਸਾਹਮਣੇ, ਕੈਮਰੇ ਦੇਖੇ ਗਏ ਜੀ ਪੁਲਿਸ ਦੇ ਵੱਲੋਂ?
ਇਹ ਸਾਰੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਨੇ ਸੀਸੀ cctv ਲਈ, ਤੇ ਇਹਦੇ ਵਿੱਚ ਅ, ਸਾਡੇ ਕੋਲ ਇਨੀਸ਼ੀਅਲ ਲੀਡਸ ਜਿਹੜੀਆਂ ਨੇ ਆਈਆਂ ਨੇ, ਇਨੀਸ਼ੀਅਲ ਲੀਡਸ ਤੇ ਵਰਕਆਊਟ ਕਰਕੇ ਇਸ ਨੂੰ ਛੇਤੀ ਹੱਲ ਕਰ ਲਿਆ ਜਾਵੇਗਾ।
ਸਰ, ਕਿੰਨੀਆਂ ਗੋਲੀਆਂ ਲੱਗਦੀਆਂ?
ਸਰ, ਕਾਰਨ ਕੀ ਕਾਰਨ ਕੀ ਪਤਾ ਲੱਗਾ ਜੀ?
ਕਿੰਨੀਆਂ ਗੋਲੀਆਂ ਲੱਗਦੀਆਂ?
ਅਜੇ ਇਨੀਸ਼ੀਅਲ ਵੇਖੋ, ਇਨੀਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਇਨੀਸ਼ੀਅਲ ਲੀਡਸ ਆ ਗਈਆਂ ਨੇ, ਇਹਨੂੰ ਅਸੀਂ ਛੇਤੀ ਹੱਲ ਕਰਕੇ ਤੁਹਾਨੂੰ ਸਾਰਾ ਦੱਸਾਂ।
ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਕੀਤਾ ਜਾਏਗਾ ਜੀ ਪੁਲਿਸ ਦੇ ਵੱਲੋਂ?
ਹਾਂ ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਸਰ, ਬੀਤੇ ਸਾਲ ਵੀ ਗੋਲੀ ਚੱਲੀ ਸੀ ਤੇ ਇਸ ਅ, ਲੋਹਗੜ੍ਹ ਚੌਂਕ ਦੇ ਵਿੱਚ, ਉਸੇ ਰੰਜਿਸ਼ ਦੇ ਨਾਲ ਸੰਬੰਧਿਤ।
ਬਿਲਕੁਲ, ਇਨੀਸ਼ੀਅਲੀ ਮੈਂ ਕੁਝ ਨਹੀਂ ਕਹਿ ਸਕਦਾ ਜੀ, ਇਹਦੇ ਵਿੱਚ ਸਾਰੀ ਤਫਤੀਸ਼ ਕਰਨ ਤੋਂ ਬਾਅਦ ਸ- ਤੁਹਾਡੇ ਨਾਲ ਜਿਹੜਾ ਵਾ ਸਾਰਾ ਅ, ਖੁਲਾਸਾ ਕੀਤਾ ਜਾਵੇਗਾ।